ਕੱਲ ਅੱਜ ਆਪਾਂ ਪਹੁੰਚੇ ਆ ਜੀ ਸੰਗਰੂਰ ਤੇ ਬਡਰੁੱਖਾਂ ਬਾਈਪਾਸ ਤੇ। ਇੱਥੇ ਬਾਈ ਨਾ ਘਰੇ ਆਪਦੇ ਦਵਾਈਆਂ ਬਣਾਉਂਦਾਗਾ, ਜਿਵੇਂ ਆਪਣੇ ਮੋਟਾਪਾ ਹਨਾ ਤੇ ਗੈਸ ਦੀ ਪ੍ਰੋਬਲਮ ਹੈ, ਜਾਂ ਕਿਸੇ ਨੂੰ ਕਬਜ਼ ਰਹਿੰਦੀ ਆ, ਜਾਂ ਕਿਸੇ ਦੇ ਵੀ ਆਹ ਅੰਦਰ ਵੀ ਚਰਬੀ ਵਗੈਰਾ ਹਨਾ। ਤੇ ਬਾਕੀ ਆਪਾਂ ਅੰਦਰ ਜਾ ਕੇ ਬਾਈ ਨੂੰ ਪੁੱਛਦੇ ਆ ਵੀ ਕਿਵੇਂ ਮਿਲੂਗੀ ਆਪਾਂ ਨੂੰ ਇਹ ਦਵਾਈ ਤੇ ਕਿੱਥੋਂ ਲੈ ਕੇ ਜਾਣੀ ਆ। ਆ ਜਾਓ ਜੀ। ਇਹ ਜੀ ਬਾਈ ਜੀ ਉਹ ਜਿਹੜੇ ਦਵਾਈਆਂ ਘਰੇ ਤਿਆਰ ਕਰਦੇ ਆ, ਦੇਸੀ ਦਵਾਈਆਂ, ਕੋਈ ਇਹਨਾਂ ਦਾ ਨੁਕਸਾਨ ਨਹੀਂ ਹੈਗਾਗਾ। ਤੇ ਬਾਕੀ ਆਪਾਂ ਸਾਰੀ ਜਾਣਕਾਰੀ ਵੀਰੇ ਤੋਂ ਲੈਣੇ ਆ ਵੀ ਇਹ ਕਿਵੇਂ ਤੁਸੀਂ ਮੰਗਾ ਸਕਦੇ ਆ ਔਰ ਕਿੱਥੋਂ ਤੁਸੀਂ ਮੰਗਾਣੀ ਆ। ਦੱਸੋ ਵੀਰ ਜੀ।
ਭਾਈ, ਆਪਾਂ ਆਹ ਇਹੀ ਦੇਸੀ ਚੀਜ਼ਾਂ ਦਾ ਦੇਸੀ ਪਾਊਡਰ ਤਿਆਰ ਕਰਦੇ ਆ।
ਹਾਂਜੀ।
ਕਿਸੇ ਦਾ ਵਜਨ ਨਹੀਂ ਘਟਦਾ, ਮੰਨ ਲਓ ਵੀ ਕਿਸੇ ਦੇ ਫੈਟ ਚਰਬੀ ਦੀ ਪ੍ਰੋਬਲਮ ਆ।
ਓਕੇ।
ਇਹ ਆਪਣੀ ਦੇਸੀ ਦਵਾਈ ਮਤਲਬ 20 ਦਿਨਾਂ ਚ ਰਿਜ਼ਲਟ ਦੇਣ ਲੱਗ ਜਾਂਦੀ ਆ, ਕੋਈ ਸਾਈਡ ਇਫੈਕਟ ਨਹੀਂ ਹੈਗਾ। ਇਹ ਆਪਣੀ ਜ਼ਿੰਮੇਵਾਰੀ ਹੈ ਬਈ, ਕੋਈ ਮੈਡੀਕਲ ਕੋਈ ਕੈਮੀਕਲ ਹੋਵੇ, ਇਹ ਵੀ ਆਪਣੀ ਜ਼ਿੰਮੇਵਾਰੀ ਹੈ।
ਠੀਕ ਹੈ ਜੀ।
ਦੇਸੀ ਚੀਜ਼ਾਂ ਤੋਂ ਤਿਆਰ ਕਰਦੇ ਆ।
ਹਾਂਜੀ।
ਇੱਕ ਮਹੀਨੇ ਦੇ ਵਿੱਚ ਵਿੱਚ ਬਾਈ 5 ਤੋਂ 6 7 ਕਿਲੋ ਤੱਕ ਵੀ ਵਜਨ ਘਟਦਾ।
ਠੀਕ ਹੈ। ਤੇ ਬਾਕੀ ਵੀਰੇ ਦੇ ਉੱਤੇ ਨੰਬਰ ਚੱਲੀ ਜਾਂਦੇ ਆ ਜੀ। ਬਾਕੀ ਰੀਲ ਸਾਡੇ ਨਾਲ ਕੋਲੈਬੋਰੇਸ਼ਨ ਆ। ਵੀਰੇ ਨੂੰ ਤੁਸੀਂ ਮੈਸੇਜ ਕਰਿਓ, ਫੋਨ ਕਰਿਓ, ਤੁਹਾਨੂੰ ਸਾਰੀ ਗੱਲ ਵੀਰਾ ਫੋਨ ਤੇ ਸਮਝਾ ਦੂੰਗਾ। ਬਾਕੀ ਤੁਸੀਂ ਦਵਾਈਆਂ ਦੇਖ ਸਕਦੇ ਹੋ ਤੇ ਮੈਂ ਵੀ ਇੱਥੋਂ ਲੈ ਕੇ ਜਾਊਂਗੀ ਜੀ। ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਘੱਟ ਵਧੀਆ ਗੱਲਬਾਤ ਹੈ ਤੇ ਸਮੈਲ ਬਹੁਤ ਘੈਂਟ ਆ ਰਹੀ ਹੈ। ਸੋ thank you ਜੀ, ਧੰਨਵਾਦ।